ਹਾਲ ਹੀ ਕੁਝ ਸਮਾਂ ਪਹਿਲਾਂ ਇੱਕ ਫਿਲਮ ਰਿਲੀਜ਼ ਹੋਈ ਹੈ ਜੀ, ਮਝੈਲ। ਜੀ ਹਾਂ, ਮਝੈਲ ਦੇ ਵਿੱਚ ਤੁਸੀਂ ਇਸ ਨੌਜਵਾਨ ਐਕਟਰ ਨੂੰ ਦੇਖਿਆ, ਇਹਨਾਂ ਦਾ ਨਾਮ ਹੈ ਮਾਰਕ ਰੰਧਾਵਾ। ਜੀ ਹਾਂ, ਮਾਰਕ ਰੰਧਾਵਾ ਦੀ ਤੇ ਮੇਰੀ ਮੁਲਾਕਾਤ ਮੌੜ ਫਿਲਮ ਦੀ ਸ਼ੂਟਿੰਗ ਤੋਂ ਪਹਿਲਾਂ ਸਾਡੇ ਫਾਰਮ ਤੇ ਹੋਈ। ਇਹ ਤੁਸੀਂ ਵੇਖ ਰਹੇ ਹੋ ਬਾਈ ਮਾਰਕ ਰੰਧਾਵਾ ਜੀ ਨੂੰ, ਜੋ ਸਾਡੀ ਫਾਰਮ ਦੀ ਇੱਕ ਨੀਲੀ ਘੋੜੀ ਤੇ ਬਹੁਤ ਵਧੀਆ ਰਾਈਡ ਕਰ ਰਹੇ ਨੇ।
ਪੁਲਿਸ ਵਾਲਾ ਮੈਨੂੰ ਕਹਿੰਦਾ, "ਤੁਹਾਡੀ ਤਾਰੀਫ।" ਮੈਨੂੰ ਪਤਾ ਨਹੀਂ ਸੀ ਉਹਦਾ ਮਤਲਬ ਕੀ ਹੈ।
ਹਾਂਜੀ।
ਮੈਂ ਕਿਹਾ, ਕਰ ਲਓ, ਵਧੀਆ ਹੀ ਆ।
ਕਰੋ। ਜੀ ਹਾਂ, ਇਹ ਵੀਡੀਓ ਨੂੰ ਸ਼ੂਟ ਕੀਤੇ ਹੋਏ ਲਗਭਗ 2 ਸਾਲ ਤੋਂ ਜ਼ਿਆਦਾ ਹੋ ਚੁੱਕੇ ਹਨ। ਬਸ ਸਮੇਂ ਨੇ ਇਜਾਜ਼ਤ ਹੀ ਨਹੀਂ ਦਿੱਤੀ ਕਿ ਵੀਡੀਓ ਮੈਂ ਤੁਹਾਡੇ ਨਾਲ ਸਾਂਝੀ ਕਰ, ਤੇ ਅੱਜ ਸਮਾਂ ਲੱਗਿਆ ਕੁਝ ਪੁਰਾਣੀਆਂ ਯਾਦਾਂ ਤੁਹਾਡੇ ਸਾਰਿਆਂ ਨਾਲ ਸਾਂਝੀਆਂ ਕਰਨ ਲਈ। ਤੇ ਬਾਈ ਮਾਰਕ ਰੰਧਾਵਾ ਜੀ ਹੁਣੀ ਉਦੋਂ ਹਜੇ ਮੌੜ ਫਿਲਮ ਦੀ ਤਿਆਰੀ ਕਰ ਰਹੇ ਸੀ। ਸ਼ੂਟਿੰਗ ਸ਼ੁਰੂ ਹੋਣ 'ਚ ਸਿਰਫ 8-9 ਦਿਨ ਬਚੇ ਸੀ ਤੇ ਮੈਨੂੰ ਮੌੜ ਫਿਲਮ ਦੇ ਪ੍ਰੋਡਕਸ਼ਨ ਟੀਮ ਵੱਲੋਂ ਫੋਨ ਆਉਂਦਾ ਹੈ ਕਿ ਆਪਾਂ ਜੀ ਇਸ ਐਕਟਰ ਨੂੰ ਘੋੜਸਵਾਰੀ ਸਿਖਾਉਣੀ ਹੈ। ਜਦੋਂ ਮੇਰੇ ਕੋਲ ਪਹਿਲੀ ਵਾਰ ਬਾਈ ਮਾਰਕ ਰੰਧਾਵਾ ਹੁਣੀ ਆਏ ਤਾਂ ਬਿਲਕੁਲ ਘੋੜਿਆਂ ਦੇ ਨਾਲੋਂ ਇਹ ਅਣਜਾਣ ਸੀ। ਇਹਨਾਂ ਨੇ ਕਦੀ ਘੋੜੇ ਦੇ ਉੱਤੇ ਰਾਈਡਿੰਗ ਨਹੀਂ ਸੀ ਕੀਤੀ, ਕਦੀ ਘੋੜੇ ਤੇ ਸਵਾਰੀ ਨਹੀਂ ਸੀ ਕੀਤੀ, ਬਿਲਕੁਲ ਨਵੇਂ ਸੀ। ਤੇ ਅੱਜ ਦੀ ਜਿਹੜੀ ਇਹ ਵੀਡੀਓ ਹੈ, ਇਹ ਆਪਾਂ ਲਗਭਗ ਸੱਤਵੇਂ ਦਿਨ ਰਿਕਾਰਡ ਕਰ ਰਹੇ ਹਾਂ। ਪਹਿਲੇ ਦਿਨ ਬਾਈ ਹੁਣੀ ਆਏ ਸੀ, ਉਸ ਦਿਨ ਵੀ ਆਪਾਂ ਇਹਨਾਂ ਦੀ ਇੱਕ ਰਿਕਾਰਡਿੰਗ ਕੀਤੀ ਸੀ ਵੀਡੀਓ। ਦੂਜੇ ਦਿਨ, ਤੀਜੇ ਦਿਨ, ਚੌਥੇ ਦਿਨ, ਤੇ ਹੌਲੀ ਹੌਲੀ ਇਹਨਾਂ ਨੇ ਕਾਫੀ ਇੰਪਰੂਵ ਕੀਤਾ। ਤੇ ਜਿੰਨਾ ਕੁ ਮੈਨੂੰ ਗਿਆਨ ਸੀ, ਮੈਨੂੰ ਤਜਰਬਾ ਸੀ, ਮੈਂ ਆਪਣੀ ਪੂਰੀ ਵਾਹ ਲਾਈ ਕਿ ਬਾਈ ਹੁਣਾਂ ਨੂੰ ਇੱਕ ਫਿਲਮ ਦੇ ਯੋਗ ਘੋੜਸਵਾਰੀ ਸਿਖਾ ਦੇਵਾਂ। 6-7 ਦਿਨ ਤਾਂ ਬਹੁਤ ਹੀ ਥੋੜ੍ਹੇ ਹੁੰਦੇ ਨੇ ਇੱਕ ਸਵਾਰ ਬਣਨ ਲਈ। ਇੱਥੇ ਤਾਂ ਜ਼ਿੰਦਗੀਆਂ ਲੰਘ ਜਾਂਦੀਆਂ ਨੇ ਘੋੜਸਵਾਰੀ ਸਿੱਖਦਿਆਂ, ਫਿਰ ਵੀ ਬੰਦਾ ਬਹੁਤ ਸਮੇਂ ਬਾਅਦ ਥੋੜ੍ਹਾ ਘੋੜਸਵਾਰ ਬਣਦਾ ਹੈ। ਤੇ ਬਿਲਕੁਲ ਇਹਨਾਂ ਨੂੰ ਮੈਂ 6 ਦਿਨ ਪ੍ਰੈਕਟਿਸ ਕਰਵਾਈ ਤੇ ਸੱਤਵੇਂ ਦਿਨ ਅਸੀਂ ਆਪਣੇ ਰਿੰਗ, ਜਿਹੜਾ ਸਾਡਾ ਫਾਰਮ ਦੇ ਕੋਲ ਘੋੜਿਆਂ ਨੂੰ ਪ੍ਰੈਕਟਿਸ ਵਾਸਤੇ ਗੋਲ ਰਿੰਗ ਬਣਾਇਆ ਹੁੰਦਾ, ਉਹਦੇ ਵਿੱਚ ਮੈਂ ਇਹਨਾਂ ਦੀ ਪ੍ਰੈਕਟਿਸ ਕਰਾਉਂਦਾ ਸੀ। ਤੇ ਬਿਲਕੁਲ ਖੇਤਾਂ ਦੇ ਵਿੱਚ ਰੋਡ ਤੇ ਇਹਨਾਂ ਨੂੰ ਲੈ ਕੇ ਬਾਹਰ ਨਿਕਲਿਆ। ਇਹ ਸੱਤਵੇਂ ਦਿਨ ਦੀ ਵੀਡੀਓ ਹੈ, ਜਿਹਦੇ ਵਿੱਚ ਅਸੀਂ ਕਾਫੀ ਅਲੱਗ-ਅਲੱਗ ਜਗ੍ਹਾ ਤੇ ਗਏ। ਮੇਰੇ ਫਾਰਮ ਤੋਂ ਲਗਭਗ ਅਪ ਡਾਊਨ ਦੀ ਗੱਲ ਕਰਾਂ ਤਾਂ ਕੋਈ 8 ਤੋਂ 10 ਕਿਲੋਮੀਟਰ ਉਸ ਦਿਨ ਆਪਾਂ ਘੋੜਸਵਾਰੀ ਕੀਤੀ। ਜਿਸ ਘੋੜੀ ਤੇ ਦੋਸਤੋ ਮੈਂ ਬੈਠਾ, ਉਹਦਾ ਨਾਮ ਹੈ ਵਾਈਟ ਫੈਰੀ। ਉਹ 3 ਤੋਂ 4 ਸਾਲ ਹੋ ਗਏ ਆ ਸਾਡੇ ਫਾਰਮ ਤੇ। ਸਾਡੇ ਕੋਲ ਜਿਹੜਾ ਨੁਕਰਾ ਵਛੇਰਾ ਤਿਆਰ ਹੋ ਰਿਹਾ, ਜਿਸ ਦਾ ਨਾਮ ਹੈ ਆਜ਼ਿਮ, ਉਹ ਇਸ ਵਾਈਟ ਘੋੜੀ ਦਾ ਹੀ ਬੱਚਾ ਹੈ। ਵਾਈਟ ਫੈਰੀ ਹੈ ਰਾਜੂ ਡੋਡ ਦੀ। ਇਹ ਸਾਡੇ ਫਾਰਮ ਦੀ ਸ਼ਾਨ ਹੈ। ਤੇ ਨਾਲ ਨੀਲੀ ਘੋੜੀ ਤੇ ਬਾਈ ਮਾਰਕ ਰੰਧਾਵਾ ਜੀ ਹੁਣੀ ਸਵਾਰੀ ਕਰ ਰਹੇ ਨੇ। ਉਹ ਘੋੜੀ ਆਪਾਂ ਬਾਅਦ ਵਿੱਚ ਸੇਲ ਕਰ ਦਿੱਤੀ ਸੀ। ਉਹ ਘੋੜੀ ਨੂੰ ਅਸੀਂ ਮੌੜ ਫਿਲਮ ਦੀ ਸ਼ੂਟਿੰਗ ਤੇ ਵੀ ਲੈ ਕੇ ਗਏ। ਕਾਫੀ ਵਧੀਆ ਉਸ ਫਿਲਮ ਦੇ ਵਿੱਚ ਵੀ ਇਸ ਘੋੜੀ ਨੇ ਕੰਮ ਕੀਤਾ।
ਬਿਲਕੁਲ ਮਾਰਕ ਰੰਧਾਵਾ ਹੁਣਾਂ ਦਾ ਇਸ ਘੋੜੀ ਨਾਲ ਬੜਾ ਮੋਹ ਪੈ ਗਿਆ। ਕਹਿੰਦੇ ਜੀ ਇਸ ਘੋੜੀ ਨੇ ਮੈਨੂੰ ਰਾਈਡਿੰਗ ਸਿਖਾਈ ਹੈ ਤੇ ਫਿਲਮ ਦੇ ਵਿੱਚ ਵੀ ਮੈਂ ਇਸ ਘੋੜੀ ਤੇ ਸਵਾਰੀ ਕਰਾਂਗਾ। ਪਰ ਜਦੋਂ ਫਿਲਮ ਦੀ ਸ਼ੂਟਿੰਗ ਸ਼ੁਰੂ ਹੁੰਦੀ ਹੈ, ਉਦੋਂ ਮਾਹੌਲ, ਲੋਕੇਸ਼ਨ ਸਭ ਕੁਝ ਬਦਲ ਜਾਂਦਾ ਹੈ। ਫਿਰ ਬਾਈ ਮਾਰਕ ਰੰਧਾਵਾ ਜੀ ਨੇ ਇਸ ਘੋੜੀ ਨੂੰ ਛੱਡ ਕੇ ਆਪਣੇ ਵਾਲੀ ਦੂਜੀ ਨੀਲੀ ਘੋੜੀ ਵਾਈਟ ਫੈਰੀ, ਸਾਰੀ ਫਿਲਮ ਉਸ ਉੱਤੇ ਹੀ ਸ਼ੂਟ ਕੀਤੀ ਤੇ ਬਹੁਤ ਵਧੀਆ ਰਾਈਡਿੰਗ ਕੀਤੀ। ਤੇ ਮੈਨੂੰ ਬਹੁਤ ਚੰਗਾ ਲੱਗਾ ਸੀ ਕਿ ਬਾਈ ਹੁਣੀ ਸਾਡੇ ਕੋਲ ਆਏ, ਸਾਡੇ ਕੋਲੋਂ ਘੋੜਸਵਾਰੀ ਸਿੱਖੀ। ਉਦੋਂ ਪਹਿਲੀ ਵਾਰ ਇਹਨਾਂ ਨੇ ਮੌੜ ਫਿਲਮ 'ਚ ਕੰਮ ਕੀਤਾ, ਬਹੁਤ ਚੰਗਾ ਰੋਲ ਸੀ ਚਤਰੇ ਦਾ। ਫਿਰ ਇਹਨਾਂ ਨੇ ਹੁਣ ਮਝੈਲ ਦੇ ਵਿੱਚ ਕੰਮ ਕੀਤਾ ਤੇ ਆਪਣੀ ਪਹਿਚਾਣ, ਆਪਣੇ ਵਧੀਆ ਐਕਟਰ ਹੋਣ ਦੀ ਛਾਪ ਲੋਕਾਂ ਦੇ ਦਿਲਾਂ ਤੇ ਛੱਡੀ ਹੈ। ਜੀ ਹਾਂ, ਇੱਥੇ ਬਾਈ ਦੇ ਫੇਸ ਨੂੰ ਆਪਾਂ ਜ਼ਿਆਦਾ ਰਿਵੀਲ ਨਹੀਂ ਸੀ ਕਰ ਰਹੇ, ਜ਼ਿਆਦਾ ਕਲੋਜ਼ ਦੀ ਨਹੀਂ ਸੀ ਦਿਖਾ ਰਹੇ, ਕਿਉਂਕਿ ਇਹਨਾਂ ਨੇ ਕਾਫੀ ਮੇਨਟੇਨ ਕਰਕੇ ਆਪਣੇ ਆਪ ਨੂੰ ਰੱਖਿਆ ਹੋਇਆ ਸੀ ਤੇ ਅੱਗੇ ਫਿਲਮਾਂ ਵਾਸਤੇ ਵੀ ਆਪਣੇ ਆਪ ਨੂੰ ਕਰਨਾ ਸੀ। ਸੋ ਆਫਟਰ ਇਹਨਾਂ ਦੀਆਂ ਦੋ ਫਿਲਮਾਂ ਜਦੋਂ ਰਿਲੀਜ਼ ਹੋ ਗਈਆਂ, ਮੌੜ, ਜਿਉਣਾ ਮੌੜ ਫਿਲਮ ਤੇ ਦੂਜੀ ਮਝੈਲ, ਉਸ ਤੋਂ ਬਾਅਦ ਆਪਾਂ ਇਹ 2 ਸਾਲ ਬਾਅਦ ਇਹ ਵੀਡੀਓ ਪਾ ਰਹੇ ਹਾਂ ਕਿ ਆਪਣੇ ਦੋਸਤਾਂ ਨੂੰ ਵੀ ਥੋੜ੍ਹਾ ਜਿਹਾ ਦਿਖਾਈਏ ਕਿ ਅਸੀਂ ਜੇ ਘੋੜੇ ਰੱਖਦੇ ਹਾਂ, ਘੋੜੇ ਵੇਚਦੇ ਹਾਂ, ਘੋੜਿਆਂ ਦੀ ਵੀਡੀਓਗ੍ਰਾਫੀ ਕਰਦੇ ਹਾਂ ਤੇ ਨਾਲ ਨਾਲ ਜਦੋਂ ਕੋਈ ਘੋੜਸਵਾਰੀ ਸਿੱਖਣ ਦਾ ਚਾਹਵਾਨ ਸੱਜਣ ਸਾਡੇ ਕੋਲ ਆਉਂਦਾ ਹੈ, ਤਾਂ ਅਸੀਂ ਕੋਸ਼ਿਸ਼ ਕਰਦੇ ਹਾਂ ਕਿ ਆਪਣੇ ਸਮੇਂ ਦੇ ਵਿੱਚੋਂ ਸਮਾਂ ਕੱਢ ਕੇ ਉਸ ਭਰਾ ਨੂੰ ਘੋੜਸਵਾਰੀ ਦੇ ਗੁਰ ਸਿਖਾਏ ਜਾਣ। ਤੇ ਜਿੰਨਾ ਕੁ ਸਾਨੂੰ ਸਾਡੇ ਤਜਰਬੇ ਨਾਲ ਥੋੜ੍ਹਾ ਬਹੁਤ ਆਉਂਦਾ ਹੈ, ਅਸੀਂ ਓਨਾ ਕੁ ਅੱਗੇ ਸਿਖਾਉਣ ਦੀ ਕੋਸ਼ਿਸ਼ ਕਰਦੇ ਹਾਂ। ਤੇ ਇਹ ਭਰਾ ਨੇ ਬਹੁਤ ਵਧੀਆ ਕੰਮ ਕੀਤਾ ਕਿ 6-7 ਦਿਨ 'ਚ ਘੋੜਸਵਾਰੀ ਸਿੱਖੀ ਤੇ ਫਿਲਮ ਦੇ ਵਿੱਚ ਪੂਰੇ ਜੌਹਰ ਆਪਣੀ ਫਿਲਮ ਦੇ ਦਿਖਾਏ। ਤੇ ਦੋਸਤੋ, ਇਹ ਵੀਡੀਓ ਕੋਈ 4-5 ਮਿੰਟ ਦੀ ਹੈਗੀ ਹੈ, ਕੋਸ਼ਿਸ਼ ਕਰੂੰਗਾ ਲਾਸਟ ਤੱਕ ਜਾ ਕੇ ਕੁਝ ਫਿਲਮ ਦੀ ਝਲਕ ਵਾਲੇ ਸੀਨ ਮਿਲੇ ਤਾਂ ਤੁਹਾਨੂੰ ਜ਼ਰੂਰ ਭਰਾ ਦੇ ਦਿਖਾਵਾਂਗੇ। ਇੱਥੇ ਵੀ ਤੁਸੀਂ ਦੇਖੋ ਲਾਸਟ ਵਾਲੇ ਦਿਨ ਕਿਵੇਂ ਬਹੁਤ ਖੁਸ਼ ਹੋ ਕੇ ਇਹ ਘੋੜੀ ਭਜਾ ਰਹੇ ਆ, ਕਿਉਂਕਿ ਇਹਨਾਂ ਨੇ ਪਹਿਲੇ ਦਿਨ ਨਹੀਂ ਸੀ ਸੋਚਿਆ ਕਿ ਮੈਂ ਇੰਨੀ ਜਲਦੀ ਘੋੜੀ ਭਜਾਉਣੀ ਸਿੱਖ ਜੂੰਗਾ। ਪਰ ਵੇਖੋ, ਘੋੜੀ ਵੀ ਬਹੁਤ ਚੰਗੀ ਸੀ ਜਿਹਨੇ ਪੂਰਾ ਸਪੋਰਟ ਕੀਤਾ। ਮੇਰਾ ਤਜਰਬਾ ਇਹੀ ਕਹਿੰਦਾ ਹੈ ਜੀ ਕਿ ਨਵੇਂ ਸਵਾਰ ਨੇ ਜਦੋਂ ਘੋੜਸਵਾਰੀ ਸਿੱਖਣੀ ਹੈ ਤਾਂ ਉਹਨੂੰ ਕਿਤੇ ਬਹੁਤ ਵਧੀਆ ਸਿੱਖੀ ਹੋਈ ਘੋੜੀ, ਬਹੁਤ ਚੰਗੇ ਬਿਹੇਵੀਅਰ ਵਾਲੀ ਘੋੜੀ ਮਿਲ ਜਾਏ ਤਾਂ ਹੋਰ ਸੋਨੇ ਤੇ ਸੁਹਾਗਾ ਹੋ ਜਾਂਦਾ ਹੈ। ਤੇ ਦੋਸਤੋ, ਇਸ ਵੀਡੀਓ ਨਾਲ ਜੁੜਨ ਲਈ ਤੁਹਾਡਾ ਸਾਰਿਆਂ ਦਾ ਧੰਨਵਾਦ। ਸੋ ਜਾਂਦੇ ਜਾਂਦੇ ਭਰਾਵਾਂ ਨੂੰ ਇੱਕ ਬੇਨਤੀ ਕਰਨਾ ਚਾਹੁੰਦਾ ਕਿ ਅਸੀਂ ਵੀ ਅੰਮ੍ਰਿਤਸਰ ਏਰੀਏ ਦੇ ਵਿੱਚ ਆਉਣ ਵਾਲੇ ਅਕਤੂਬਰ ਨਵੰਬਰ ਦੇ ਵਿੱਚ ਇੱਕ ਇੰਡਿਓਰੈਂਸ ਰਾਈਡ ਰੱਖਣ ਦਾ ਸੋਚ ਰਹੇ ਹਾਂ ਕਿ 20-25 ਕਿਲੋਮੀਟਰ ਦੀ ਇੱਕ ਰਾਈਡਿੰਗ ਰੱਖੀ ਜਾਵੇ। ਜੇ ਕੋਈ ਭਰਾ ਘੋੜਸਵਾਰੀ ਕਰਨ ਦੇ ਚਾਹਵਾਨ ਨੇ, ਸਾਡੇ ਨਾਲ ਜੁੜਨਾ ਚਾਹੁੰਦੇ ਆ, ਤਾਂ ਸਾਡੇ ਨਾਲ ਜ਼ਰੂਰ WhatsApp ਰਾਹੀਂ ਸੰਪਰਕ ਕਰ ਸਕਦੇ ਹੋ। ਸਕਰੀਨ ਤੇ ਮੈਂ ਨੰਬਰ ਦੇ ਦੇਵਾਂਗਾ ਜੀ। ਬਹੁਤ ਧੰਨਵਾਦ। ਇੰਡਿਓਰੈਂਸ ਰਾਈਡ ਬਹੁਤ ਸੌਖੀ, ਬਹੁਤ ਵਧੀਆ ਹੁੰਦੀ ਹੈ। ਜੇ ਅਸੀਂ ਘੋੜੇ ਪਾਲਣੇ ਆ ਤਾਂ ਰਾਈਡਿੰਗ ਵੀ ਜ਼ਰੂਰੀ ਹੈ। ਆਓ ਹੁਣ ਤੁਹਾਨੂੰ ਜਾਂਦੇ ਜਾਂਦੇ ਮੌੜ ਫਿਲਮ ਦੀ ਇੱਕ ਝਲਕ ਦਿਖਾ ਦਈਏ ਕਿ ਬਾਈ ਮਾਰਕ ਰੰਧਾਵਾ ਹੁਣੀ ਵੇਖੋ ਕਿਵੇਂ ਫੁੱਲ ਸਪੀਡ ਦੇ ਨਾਲ ਘੋੜੀ ਭਜਾ ਕੇ ਫਿਲਮ ਦੇ ਵਿੱਚ ਸੀਨ ਕਰ ਰਹੇ ਨੇ। ਇਹ ਆ ਜੀ ਬਾਈ ਐਮੀ ਵਿਰਕ ਦੀ ਫਿਲਮ ਮੌੜ, ਤੇ ਇਹ ਆ ਗਿਆ ਜੀ ਬਾਈ ਮਾਰਕ ਰੰਧਾਵਾ। ਤੇ ਠੀਕ ਹੈ ਦੋਸਤੋ, ਫਿਰ ਮਿਲਾਂਗੇ ਇੱਕ ਨਵੀਂ ਵੀਡੀਓ 'ਚ ਇੱਕ ਨਵੀਂ ਜਾਣਕਾਰੀ ਲੈ ਕੇ। ਸ਼ੁਕਰੀਆ।
ਉਹ ਵਾਸਦੇਵ ਸਰਦਾਰ ਤੇ ਉਹਦੇ ਬੰਦੇ ਆਏ ਤੀ ਘਰੇ।